ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਪਟਿਆਲਾ ਤੋਂ ਚੰਡੀਗੜ੍ਹ ਜਾਂਦੇ ਜਾਂਦੇ ਰਾਹ ਦੇ ਵਿੱਚ ਇੱਕ ਢਾਬਾ ਦੇਖਿਆ, ਜਿਹਦਾ ਨਾਂ ਸੀਗਾ ਭੂਰੇ ਦਾ ਢਾਬਾ। ਅਤੇ ਢਾਬੇ ਦੇ ਅੰਦਰ ਨਾ ਬੜਾ ਵਧੀਆ ਘੈਂਟ ਜਿਹਾ ਸਿਸਟਮ ਰੱਖਿਆ ਇਹਨਾਂ ਨੇ, ਪੁਰਾਣਾ ਪੰਜਾਬ ਟਾਈਪ, ਮਤਲਬ ਉਹ ਪੁਰਾਣੀ ਉਹ ਅਲ ਅਲਮੀਰਾ ਟਾਈਪ ਜੀ, ਨਲਕੇ, ਕਮਰੇ, ਆ ਖੂਹ ਖੂਹ ਬਣਾਇਆ ਕਿੱਡਾ ਸੋਹਣਾ। ਆ ਆਪਣਾ ਚਰਖਾ, ਗਾਂਧੀ ਬਾਪੂ ਗਾਂਧੀ ਸਾਹਿਬ, ਜਿਹਨੂੰ ਬਾਪੂ ਗਾਂਧੀ ਕਹਿੰਦੇ ਜੀ। ਅੰਦਰ ਵੀ ਆ, ਅੰਦਰ ਮੈਂ ਟਿਕਟ ਨਹੀਂ ਲਈ, ਅੰਦਰ ਮਹਿੰਗਾ ਕਹਿੰਦੇ, ਮਹਿੰਗਾ ਨਹੀਂ, ਮਜ਼ਾਕ ਲੱਗਾ। ਬਾਹਰ ਪੰਜਾਬ ਦੀ ਸ਼ਾਨ ਹਰਭਜਨ ਮਾਨ ਜੀ ਦੇ ਗਾਣੇ ਲੱਗੇ ਆ, ਉਹ ਬੜਾ ਹੀ ਸੋਹਣਾ। ਇੱਕ ਮੈਂ ਤੁਹਾਨੂੰ ਛੋਟਾ ਜਿਹਾ ਉਹ ਦਿਖਾਨਾ ਟਰੈਕਟਰ, ਟਰੈਕਟਰ ਦੇਖੋ। ਭੂਰੇ ਦਾ ਢਾਬਾ, ਜਹਾਜ਼ ਵੀ ਲੈਂਡ ਹੋਇਆ ਈ ਉਹ। ਸਤਿ ਸ਼੍ਰੀ ਅਕਾਲ ਬਾਪਾ ਜੀ। ਸਤਿ ਸ਼੍ਰੀ ਅਕਾਲ।
ਬਸ ਠੀਕ ਆ।
ਠੀਕ ਹੋ?
ਹਾਂ।
ਢਾਬਾ ਬੜਾ ਸੋਹਣਾ ਹੈ ਨਾ?
ਹਾਂ।
ਬਾਬਾ ਜੀ ਧੁੱਪ ਸੇਕ ਰਹੇ ਆ। ਓਹੋ ਵਾਹ, ਮੰਜਾ ਵੇਖੋ ਕਿੱਡਾ ਈ ਉਹ, ਪੂਰਾ ਟੱਬਰ ਹੀ ਆ ਜਾਏਗਾ ਮੰਜੇ ਤੇ, ਪੂਰਾ ਟੱਬਰ। ਕਿੱਡੇ ਪਾਵੇ ਹੀ ਓਏ। ਉਹ ਭਾਪੇ ਧੁੱਪ ਸੇਕਣ ਦੇ। ਇੱਕ ਬੜਾ ਪੁਰਾਣਾ ਟਰੈਕਟਰ ਹੋਰ ਖੜਾ ਆ, ਉਹ ਵਿਖਾਨਾ ਮੈਂ ਤੁਹਾਨੂੰ। ਉਹ ਭਾਜੀ ਟਰੈਕਟਰ ਕਿਹੜਾ ਏ? ਜੌਨ ਡੀਅਰ ਹੈ? ਕਿਹੜਾ ਕਿਹੜਾ ਟਰੈਕਟਰ ਹੋਣਾ ਏ? ਲਿਖਿਆ ਟਰੈਕਟਰ ਦਾ ਨਾਮ ਹੈਗਾ, ਬੜਾ ਔਖਾ ਹੀ ਨਾਮ ਹੈ, ਪੜ੍ਹਿਆ ਨਹੀਂ ਆਉਣ ਡਿਆ। ਟਰੈਕਟਰ ਦੇਖੋ ਨਹੀਂ ਹੈ। ਕਿਆ ਬਾਤ ਹੈ, ਕਿਆ ਚੀਜ਼ਾਂ ਸਾਂਭ ਸਾਂਭ ਰੱਖਿਆ ਬੰਦੇ ਨੇ। ਆਹ ਫੋਰਡ, ਓਏ ਹੋਏ, ਡੀਜ਼ਲ ਕਿੱਡਾ ਸੋਹਣਾ ਹੀ ਹੈ। ਮੇਰੀ ਤਾਂ ਰੂਹ ਖੁਸ਼ ਹੋ ਗਈ ਭੂਰੇ ਦਾ ਢਾਬਾ ਦੇਖ ਕੇ। ਆਈ ਲਵ ਭੂਰਾ ਢਾਬਾ ਜੀ।
ਆਈ ਰੁਕੇ, ਬਸ ਚਾਹ ਪੀਣੀ ਹੈ। ਭੂਰਾ ਢਾਬਾ, ਇਹਦਾ ਭੂਰੇ ਭਾਈ ਦਾ ਪਿਆਰ ਟਰੈਕਟਰਾਂ ਦਾ ਬਹੁਤ ਜ਼ਿਆਦਾ। ਸਰਦਾਰ ਸਾਹਿਬ ਆ। ਇੱਕ ਹੋਰ ਟਰੈਕਟਰ, ਇਹ ਕਿਹੜਾ? ਇਹ ਵੀ ਕੋਈ ਵੱਡਾ ਹੀ ਹੈ। ਉਹ ਸਾਡੀ ਚਾਹ ਆ ਗਈ, ਚਾਹ ਦਾ ਕੱਪ ਦੇਖ ਲਓ। ਭੂਰਾ ਗੁੜ ਵਾਲੀ ਚਾਹ। ਇਹ ਢਾਬਾ ਜੀ, ਮਜ਼ਾ ਆ ਗਿਆ ਵੇਖ ਕੇ। ਚਾਹ ਪੀ ਕੇ ਦੱਸਦੇ ਤੁਹਾਨੂੰ ਚਾਹ ਕਿੱਦਾਂ ਦੀ ਹੈ।
ਉਹ ਹਿਸਾਬ ਮੈਂ ਕਿਹਾ ਲੱਗੇ ਹੋਣੇ ਉਹ ਵੀ ਕਰਨੀ।
ਚਾਹ ਕਿਆ ਬਾਤ ਹੈ, ਗੁੜ ਵਾਲੀ ਚਾਹ ਭੂਰੇ ਦੇ ਢਾਬੇ ਦੀ, ਮਜ਼ਾ ਆ ਗਿਆ। ਜਿੰਦਾ ਰਿਹਾ ਭੂਰੇ ਸਾਹਿਬ।
ਉਹਨੇ ਹੋਰ ਸ਼ਾਰਟਕਟ ਘੁਮਾਇਆ, ਮੈਂ ਆਪਣੇ ਗਾਣੇ ਵੇਖਿਆ ਵੱਧ ਤੋਂ ਵੱਧ।